ਤਿੰਨ ਛੱਕੇ, ਪੰਜ ਬਾਲਾਂ, ਤਿੰਨ ਛੱਕੇ। ਸਮੀਰ ਤੇ ਰਖੜੇ ਵਾਲਾ, ਸਮੀਰ ਤੇ ਰਖੜੇ ਵਾਲਾ, ਪੈਂਦੀ ਬਾਲ, ਬੱਲੇ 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 ਬੱਲੇ। ਗਿਆਰਾਂ ਸੌ ਦੇਣਾ ਰਖੜੇ ਵਾਲੇ ਨੂੰ ਜੇ ਰਨ ਚੇਂਜ ਕਰਦਾ, ਪਰ ਬਾਲਾਂ ਪੈਂਦੀਆਂ ਮੈਦਾਨ ਦੇ ਵਿੱਚ ਤੇ ਸਾਹਮਣੇ ਰਖੜੇ ਵਾਲਾ ਜੀਵਾ, ਇਧਰ ਪੈ ਗਈ ਬਾਲ, ਬੱਲੇ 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 ਬੱਲੇ।
ਛੱਕਾ ਵੱਜ ਗਿਆ, ਗੱਲ ਹੋਰ ਏ, ਬੱਲੇ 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 ਬੱਲੇ, ਹੋ ਹੋ ਹੋ।
ਦੇਖ ਲਾ, ਦੇਖ ਲਾ ਵੀ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ।
ਹੁਣ ਪੈਂਦੀ ਬਾਲ ਏ, ਹੋ ਬੱਲੇ।
ਭਾਈ ਜਿਹੜੀ ਮਰਜ਼ੀ ਹੋਣੀਆਂ ਨੇ। ਇਹ ਸੇਵਕ ਹੈ ਕਦੇ ਨੌਜਵਾਨ, ਪਰ ਸਾਹਮਣੇ ਵੇਖੀ ਮੁੰਡਾ ਸ਼ਾਹਿਦ ਜਿਹੜਾ ਕਦੇ ਖੇਡਦਾ ਨਜ਼ਰ ਆ ਰਿਹਾ ਹੈ ਤੇ ਇਧਰ ਬਾਲਾਂ ਕਦੇ ਪੈਣੀਆਂ ਨੇ ਤੇ ਮੁੰਡਾ ਅੱਗੇ ਵੱਲੋਂ ਕਦੇ ਵੱਧਦਾ ਹੈ। ਪਹਿਲੇ ਦਿਨ ਵੀ ਆਹ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ, ਪਰ ਅੱਜ ਦੇਖੀਏ ਬਣਦਾ ਕੀ ਹੈ। ਅੱਜ ਪਤਾ ਲੱਗਣਾ ਕਿਹਦੇ ਪੱਟਾਂ 'ਚ ਕਿੰਨੀ ਜਾਨ ਹੈ, ਅੱਜ ਕਦੇ ਪਤਾ ਲੱਗਣਾ। ਇਹ ਸੇਵਕ ਗਿਆਨੀ ਵਾਲਾ ਭਾਰਿਆ ਮੁੰਡਾ ਅੱਗੇ ਵੱਲੋਂ ਕਦੇ ਵਾਧਾ ਮੇਰੇ ਮਿੱਤਰੋ। ਭੱਟੀ ਵਾਲਾ ਪਿੰਡ ਹੈ, ਬਾਬਾ ਗੁਲਾਬ ਸਿੰਘ ਜੀ ਦੀ ਅਪਾਰ ਕਿਰਪਾ, ਪਰ ਸਾਹਮਣੇ ਕਿਲੇ ਵਾਲਾ।
ਆਓ ਕੇਲੇ ਵਾਲਾ ਪਰ ਸਿਰੇ ਦੀ ਫੀਲਡ ਕਿਤੇ ਕੀਤੀ ਹੈ।
ਕਿਤੇ ਬਾਲਾਂ ਪੈ ਰਹੀਆਂ ਖੇਡ ਦੇ ਮੈਦਾਨ ਵਿੱਚ। ਲਓ ਸਾਹਮਣੇ ਮੇਰੇ ਵੀਰੇ, ਵਾਹ ਵੀਰੇ, ਐਨ ਮੁੰਡੇ ਨੇ ਕਮਾਲ ਜਿਹੜੀ ਕਦੇ ਕਰ ਦਿੱਤੀ ਹੈ ਫੇਸਬੁੱਕ ਪਰ YouTube ਦੇ ਉੱਤੇ ਮੇਰੇ ਵੀਰੋ। ਪਰ ਵੇਖਾਂਗੇ ਸਾਹਮਣੇ ਮੁੰਡਾ ਸ਼ੇਵਕ ਸਿੱਖ ਤੇ ਸਰਦਾਰ ਗੱਭਰੂ ਬਾਲ ਬੋਲੀ ਫੇਰ ਇਸ ਸਮੇਂ ਕਿਰੋ ਵਾਧਾ। ਆਓ ਉਧਰਲੇ ਪਾਸੇ ਵਾਹ ਕਿਲੇ ਵਾਲਿਆਂ ਨੇ ਵੀ ਰਿਸਾਂ ਤੇਰੀਆਂ ਵੀ ਸਿਰੇ ਉੱਪਰੋਂ ਲੰਘਣਾ ਫਲਾਈ ਕਰਕੇ ਉੱਚੀਆਂ ਨੇ ਹਿੱਟਾਂ ਤੇਰੇ ਯਾਰ। ਖੇਡ ਦੇ ਮੈਦਾਨ ਵਿੱਚ ਕਦੇ ਜੱਦੀ ਕਦੇ ਮਾਨ ਕਮਾਲ ਦੇ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ, ਇਹਨਾਂ ਕਹਿੰਦੇ ਖੇਡ ਮੈਦਾਨਾਂ ਵਿੱਚ ਚਰਚੇ ਹੁੰਦੇ ਆ। ਪੈ ਗਈ ਬਾਲ ਔਰ ਇਧਰਲੇ ਪਾਸੇ ਇਹ ਡੀਟੀਓ ਪਰ ਚਾਰ ਨੇ ਗੱਲਾਂ ਫੇਰ ਟਿਕਾਣੇ ਲੱਗਣ ਤੇ ਚਰਚੇ ਫੇਰ ਹੋਣਗੇ ਵੱਡੇ। ਲਓ ਸਾਹਮਣੇ ਬਾਲ ਬੋਲੀ ਮੁੰਡਾ ਫੇਰ ਇਸ ਸਮੇਂ ਖਿਡਾਰੀ ਕਹਿੰਦੇ ਤਿਆਰ ਵਰ ਤਿਆਰ ਆ ਖੇਡ ਦੇ ਮੈਦਾਨ ਵਿੱਚ। ਨਵੀਂ ਸਾਈਡ ਹੋ ਜਾ ਤਗੜਾ। ਆਓ ਪੈਂਦੀ ਹੋਈ ਬਾਲ ਪਰ ਫੇਰ ਇਧਰਲੇ ਪਾਸੇ ਐਨ ਸਿਰੇ ਦੀ ਫੀਲਡ ਤੇ ਰਨ ਇੱਕ ਤੋਂ ਦੂਜਾ, ਪਰ ਆਓ ਵੇਖੇ ਖਿਡਾਰੀ ਰਨ ਆਊਟ ਹੋ ਕੇ ਵਾਪਸ ਆ ਮੇਰੇ ਵੀਰੇ। ਤੂੰ ਉਹਨਾਂ ਦੇ ਦਿਨ ਫੇਰੇ ਕਿ ਤੈਨੂੰ ਖੇਡ ਕੇ ਕ੍ਰਿਕਟ ਹੈ ਮੈਂ ਬੜੇ ਲੋਕੀ ਦਿੰਦੇ ਵੇਖੇ ਬੁਲਟਾਂ ਦੇ ਉੱਤੇ ਗੇੜੇ, ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ ਲਵਾਤੇ ਉਹਨਾਂ ਦੇ ਵਿਦੇਸ਼ੀ ਟੂਰ ਤੋਂ ਵੀ ਸੱਦ ਕੇ ਜਾਵਾਂ ਨੀ ਕ੍ਰਿਕਟ ਹੈ ਮੈਂ ਤੇਰੇ, ਕਈ ਘਰਾਂ ਦੀ ਕਰਤੀ ਗਰੀਬੀ ਦੂਰ ਤੋਂ। ਬਾਕੀ ਇਹ ਕ੍ਰਿਕਟ ਹੈ ਮੇਰੇ ਵੀਰੋ। ਕਈ ਸੁਣੀ ਕਦੇ Qila Rehmatgarh ਦੀ ਧਰਤੀ ਦਾ ਇਧਰਲੇ ਪਾਸੇ ਟੀਟੀਓ। ਆਓ ਜੀਵਾ ਕਦੇ ਰਖੜੇ ਵਾਲਾ, ਰਖੜੇ ਵਾਲਾ ਦੇਖ ਪਹਿਲੀ ਤੇ ਐਨ ਮੇਰੇ ਵੀਰੋ ਚਾਰ ਰਨ ਦੇ ਵਾਧੇ ਜਿਹੜੇ ਕਰ ਦਿੱਤੇ ਆ ਵੀ ਤਿੱਲੀ ਤਿੱਲੀ। ਲਓ ਸਾਹਮਣੇ ਓਮਕਾਰ ਆ ਗਿਆ ਮੇਰੇ ਵੀਰੇ ਖੇਡ ਦੇ ਮੈਦਾਨ ਵਿੱਚ। ਆਓ ਪੈਂਦੀ ਬਾਲ ਔਰ ਉਧਰਲੇ ਪਾਸੇ ਆਓ ਬਾਲ ਵੀਰੇ ਸੁਣੀ ਮੇਰੇ ਵੀਰੋ ਐਕਸ਼ਨ ਕੀਤੇ ਤੇ ਵੱਡੀ ਵੇਗੜ ਆਊਟ ਹੋ ਕੇ ਵਾਪਸ ਆਇਆ ਖੇਡ ਦੇ ਮੈਦਾਨ ਵਿੱਚ। ਓਮਕਾਰ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ ਵੀ ਟੱਕਰ ਹੋ ਗਈ ਸ਼ੇਰਾਂ ਦੀ, ਖੜਕੇ ਦੇਖੇ ਕੁੱਲ ਜ਼ਮਾਨਾ। ਮੈਚ ਦੇ ਕੱਪ ਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਗੁੱਟੀ ਤੇ ਮੁੰਡਿਆਂ ਨੇ ਏਰੀਏ ਦੇ ਵੱਡੇ ਵੱਡੇ ਕੱਪ ਜਿੱਤਿਆ। ਪੈਂਦੀ ਹੋਈ ਬਾਲ ਰਖੜੇ ਵਾਲਾ ਜੀਵਾ ਇਧਰਲੇ ਪਾਸੇ ਰਨ ਚਾਰ ਦੇ ਵਾਧੇ ਕਰ ਗਿਆ ਖੇਡ ਦੇ ਮੈਦਾਨ ਵਿੱਚ। ਚਾਰ ਸਕੋਰ ਜਿਹੜੇ ਕਿਤੇ ਜੁੜ ਗਿਆ ਮੇਰੇ ਵੀਰੋ। ਔਰ ਵੇਖਾਂਗੇ ਸਾਹਮਣੇ ਆਹ ਮੁੰਡਾ ਕਹਿੰਦੇ ਲਾਗਤ ਮਲੇਰਕੋਟਲੇ ਵਾਲਾ ਬਾਲ ਬੋਲੀ
ਵੀ ਐ ਨਹੀਂ ਗੱਲ ਬਣਨੀ, ਛੱਕੇ ਮਾਰਨੇ ਪੈਣੇ ਆ ਫੇਰ ਗੱਲਾਂ ਟਿਕਾਣੇ ਲੱਗਣਗੀਆਂ। ਨਹੀਂ ਜਿਹੜੇ ਹਿਸਾਬ ਨਾਲ ਇਹ ਬਾਲਾਂ ਪਾਉਂਦੇ ਆ, ਮੈਂ ਪਹਿਲਾਂ ਵੀ ਦੱਸਿਆ ਮੈਚ ਸ਼ੁਰੂ ਹੋਣ ਤੋਂ ਵੀ ਆਹ ਮੁੰਡੇ ਛੇਤੀ ਛੇਤੀ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੰਦੇ। ਇੱਕ ਹੋਰ, ਇੱਕ ਹੋਰ ਮੋੜਤਾ,
ਇੱਕ ਹੋਰ, ਇੱਕ ਹੋਰ ਕਦੇ ਮੋੜ ਦਿੱਤਾ ਖਿਡਾਰੀ ਕਦੇ ਆਊਟ ਹੋ ਕੇ ਜਿਹੜਾ ਵਾਪਸ ਹੈ।
ਤਿਆਰ ਬਰ ਤਿਆਰ ਹੈ ਤੇ ਬਾਲਾਂ ਕਦੇ ਪੈਂਦੀਆਂ ਨੇ ਮੈਦਾਨ ਦੇ ਵਿੱਚ। ਮਾਨੀ ਬਾਲਾਂ ਪਾ ਰਿਹਾ ਤੇ ਟੱਕਰ ਵੱਡੀ ਹੈ। ਆਓ ਚਰਚੇ ਕਦੇ ਵੱਡੇ ਆ ਅੱਜ ਤੇ ਕਦੇ ਲੱਗੀਆਂ ਗੱਲਾਂ ਟਿਕਾਣੇ। ਹੁਣ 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 ਜਾ ਕੇ ਵੱਜਿਆ ਛੱਕਾ, ਵੇਖ ਲਾ ਵੇਖ ਲਾ ਹੁਣ ਵੱਜਿਆ ਛੱਕਾ ਤੇ ਹੁਣ ਗੱਲਾਂ ਲੱਗੀਆਂ ਟਿਕਾਣੇ ਮੇਰੇ ਮਿੱਤਰੋ। ਆਓ ਚਰਚੇ ਹੁਣ।
ਲਓ ਸਾਹਮਣੇ ਬਾਲਾਂ ਪਾਉਣ ਦੇ ਲਈ ਕਦੇ ਗੱਭਰੂ ਜਿਹੜਾ ਕਦੇ ਤਿਆਰ ਬਰ ਤਿਆਰ ਹੈ। ਕਿਲੇ ਰਹਿਮਤਗੜ੍ਹ ਵਾਲੇ ਦੀਆਂ ਬਾਲਾਂ ਪੈਂਦੀਆਂ ਮੇਰੇ ਮਿੱਤਰ ਦੇ ਸਾਹਮਣੇ। ਰਖੜੇ ਵਾਲਾ, ਰਖੜੇ ਵਾਲਾ ਪਹਿਲਾ ਪਹਿਲਾ ਵੱਜ ਗਿਆ ਤੇ ਛੱਕੇ ਸੱਤ ਰਹਿ ਗਏ ਹੁਣ, ਛੱਕੇ ਸੱਤ। ਧਿਆਨ ਰੱਖਿਆ ਕਰੀਏ ਭਰਾ ਬਣੇ। ਲਓ ਸਾਹਮਣੇ ਬਾਲ ਪਾਉਣ ਦੇ ਲਈ ਗੱਭਰੂ ਕਦੇ ਤਿਆਰ ਬਰ ਤਿਆਰ ਹੈ। ਪੈਂਦੀ ਹੋਈ ਬਾਲ ਇੱਕ ਸਿਰੇ ਦੀ ਕਦੇ ਬਾਲ ਪਾਈ ਹੈ। ਕਿਲੇ ਵਾਲੇ ਮੁੰਡਿਆਂ ਮੈਂ ਪਹਿਲਾਂ ਦੱਸਿਆ, ਕਿਲੇ ਵਾਲਾ ਅੱਗੇ ਵੱਲੋਂ ਕਦੇ ਵਾਧਾ ਮੇਰੇ ਮਿੱਤਰੋ, ਨਵਾਬਾਂ ਦੇ ਸ਼ਹਿਰ ਦੇ ਇਲਾਕੇ ਦਾ ਖਿਡਾਰੀ ਹੈ। ਪੈਂਦੀ ਹੋਈ ਬਾਲ ਦੇ ਸਾਹਮਣੇ ਆਹ ਮੁੰਡਾ ਕਦੇ ਰਖੜੇ ਵਾਲਾ, ਰਖੜੇ ਵਾਲਾ, ਰਖੜੇ ਵਾਲਾ, ਰਖੜੇ ਵਾਲਾ। ਛੱਕੇ ਛੇ ਰਹਿ ਗਏ ਹੁਣ ਜਿਹੜਾ ਕਦੇ ਸਾਹਮਣੇ ਖੇਡਦਾ, ਪਰ ਬਾਲਾਂ ਕਦੇ ਕਿਲੇ ਵਾਲੇ ਸ਼ਾਹਿਦ ਦੀਆਂ ਜਿਹੜੀਆਂ ਕਦੇ ਪੈਰੀ ਵਾਲੇ ਵੱਡਾ ਨਾਮ ਹੈ ਕਦੇ ਖਿਡਾਰੀ ਦਾ। ਪੈ ਗਈ ਬਾਲ ਤੇ ਸਾਹਮਣੇ ਛੱਕਾ ਇੱਕ ਹੋਰ ਵੀ, ਛੱਕੇ ਤੇ ਛੱਕਾ, ਠਾ ਛੱਕਾ, ਛੱਕੇ ਤੇ ਛੱਕਾ, ਠਾ ਛੱਕਾ ਵੱਜੀ ਜਾਂਦਾ ਓਏ। ਠੀਕ ਹੈ ਜੀ, ਬੱਲੇਬਾਜ਼ੀ ਕਰਨਗੇ ਮੁੰਡੇ ਫੰਮਣ ਵਾਲ ਪਿੰਡ ਵਾਲੇ। ਲਓ ਸਾਹਮਣੇ ਵੇਖੀਏ ਬਾਲ ਪਾਉਣ ਦੇ ਲਈ ਖਿਡਾਰੀ ਕਦੇ ਤਿਆਰ ਵਰ ਤਿਆਰ ਆ ਮੇਰੇ ਮਿੱਤਰ। ਬਾਲਾਂ ਪੈ ਗਈਆਂ ਤੇ ਖੇਡਿਆ ਗਿਆ ਸ਼ਾਟ। ਆਓ ਖੇਡ ਮੈਦਾਨ ਦੇ ਵਿੱਚ ਵੱਜ ਗਿਆ ਛੱਕਾ ਤੇ ਬੱਲੇ ਬੱਲੇ ਕਦੇ ਕਰਾ ਦਿੱਤੀ, ਰਹਿ ਗਏ ਇੱਕੀ ਹੋਣਾ ਤੇ ਵੇਖ ਲਾ ਕਿਲੇ ਵਾਲਿਆ। ਤੇ ਆਸਿਫ ਦਾ ਦਿਲ ਘਟੀ ਜਾਂਦਾ, ਬਾਲਾਂ ਉਹ ਪਾਉਂਦਾ ਤੇ ਦਿਲ ਆਸਿਫ ਦਾ ਘਟੀ ਜਾਂਦਾ। ਪਰ ਵੇਖ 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 ਵੇਖ, ਉਹ ਵੇਖ ਕੀ ਕਰੀ ਜਾਂਦਾ ਓਏ। ਵੀ ਛੇ ਸੌ ਤੇ ਲੱਤਾ ਹਿੜ ਦੇ ਦੀਪੂ ਦਾ ਕਰ ਦੋ, ਪੰਜ ਸੌ ਕਰ ਦੋ ਡਾਕਟਰ ਦਾ, ਗਿਆਰਾਂ ਸੌ ਕਰ ਦੋ। ਜਾਂ ਮੁੰਡਾ ਨਾ ਰੋਕਦਾ ਪੈਂਦੀ ਬਾਲ, ਉਹ ਸਾਹਮਣੇ ਖੇਡੇਗਾ ਸ਼ਾਟ ਰਖੜੇ ਵਾਲਿਆ, ਰਖੜੇ ਵਾਲਿਆ, ਰਖੜਿਆ। ਪੰਜ ਬਾਲਾਂ ਤਿੰਨ ਛੱਕੇ, ਪੰਜ ਬਾਲਾਂ ਤਿੰਨ ਛੱਕੇ। ਸਮੀਰ ਤੇ ਰਖੜੇ ਵਾਲਾ, ਸਮੀਰ ਤੇ ਰਖੜੇ ਵਾਲਾ, ਪੈਂਦੀ ਬਾਲ, ਬੱਲੇ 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 ਬੱਲੇ। ਗਿਆਰਾਂ ਸੌ ਦੇਣਾ ਰਖੜੇ ਵਾਲੇ ਨੂੰ ਜੇ ਰਨ ਚੇਂਜ ਕਰਦਾ, ਪਰ ਬਾਲਾਂ ਪੈਂਦੀਆਂ ਮੈਦਾਨ ਦੇ ਵਿੱਚ ਤੇ ਸਾਹਮਣੇ ਰਖੜੇ ਵਾਲਾ ਜੀਵਾ, ਇਧਰ ਪੈ ਗਈ ਬਾਲ, ਬੱਲੇ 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 ਬੱਲੇ। ਕੇਲੇ ਵਾਲਿਆ ਹਜੇ ਮੁੱਕਿਆ ਨਹੀਂ, ਮੁੱਕਿਆ ਨਹੀਂ ਹਜੇ। ਸੱਤ ਹੁਣ ਬਾਕੀ ਆ, ਬਾਲਾਂ ਪੈਂਦੀਆਂ ਨੇ ਤੇ ਚਰਚੇ ਆ ਛੱਕੇ ਰਖੜੇ ਵਾਲਾ ਮਾਰੀ ਜਾਂਦਾ ਤੇ ਖਾਈ ਸਮੀਰ ਜਾਂਦਾ ਤੇ ਦਿਲ ਕਦੇ ਕਿਲੇ ਆਸਿਫ ਦਾ ਘਟੀ ਜਾਂਦਾ। ਬਾਲ ਪੈ ਗਈ ਤੇ ਸਾਹਮਣੇ ਕਿਸੇ ਰਨ ਦੇ ਵਾਧੇ ਨਹੀਂ, ਦੋ ਬਾਲਾਂ ਸੱਤ ਰਹਿ ਗਏ।
ਆਹ ਦੋ ਬਾਲਾਂ ਸੱਤ ਰਹਿ ਗਏ ਮੇਰੇ ਵੀਰੋ। ਸਾਹਮਣੇ ਡੀਟੀਓ ਇਹ ਰੱਖੜਿਆ ਕਰਦੇ ਹੋਣਗੇ ਦੋ ਬਾਲਾਂ ਸੱਤ, ਉਹਨੇ ਦੋਨੇ ਡੋੜ ਪਾਉਣੀ ਹੈ ਤੇ ਰੱਖੜਿਆਂ ਨੂੰ ਪਹਿਲੀ ਟਪਾਉਣੀ ਪੈਣੀ ਹੈ, ਜਾ ਕੇ ਕਿਤੇ ਗੱਲ ਬਣੂਗੀ। ਆਓ ਸਾਹਮਣੇ ਮੇਰੇ ਵੀਰੋ ਮੁੰਡਾ ਕਹਿੰਦੇ ਸਮੀਰ ਬਾਲ ਬੋਲੀ ਕਿਲੇ ਵਾਲੇ ਸਮੇਂ ਤਿਆਰ ਬਰ ਤਿਆਰ ਆ ਖੇਡ ਦੇ ਮੈਦਾਨ ਵਿੱਚ।
ਤਿਆਰ ਬਰ ਤਿਆਰਾ, ਬਾਲ ਪੈ ਗਈ ਆ, ਬਾਲ ਤੇ ਲਵੀ ਢੱਡੇ ਵਾਲੀਆ, ਕੋਈ ਨਾ ਕੁਝ ਹੋਊ ਜ਼ਰੂਰ ਆ। ਪੈਂਦੀ ਬਾਲ।
ਏ ਬੱਲੇ ਬੱਲੇ,
ਹਾਏ ਓਏ ਮੇਰੇ ਰੱਬਾ, ਹਾਏ ਓਏ ਮੇਰੇ ਰੱਬਾ, ਵੀ ਕੀ ਤੋਂ ਕੀ ਗੱਲ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਈ। ਵੀ ਕੀ ਤੋਂ ਕੀ ਗੱਲ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਈ। ਹੁਣ ਵੇਖ ਲਾ, ਇੱਕ ਬਾਲ ਸੱਤ ਰਹਿ ਗਏ ਓਏ। ਮੈਨੂੰ ਲੱਗਦਾ ਪਾਸੇ ਨੂੰ ਭੱਜੂ ਢੱਡੇ ਵਾਲੀਆ, ਮੈਨੂੰ ਲੱਗਦਾ ਕਿਲੇ ਵਾਲਿਆ ਇਹ ਪਾਸੇ ਨੂੰ ਭੱਜੂ ਓਏ, ਫੇਰ ਚਰਚੇ ਹੋਣੇ ਆ। ਪਰ ਬਾਲ ਪੈਂਦੀ ਐ ਤੇ ਸਾਹਮਣੇ ਰਖੜੇ ਵਾਲਾ ਆਓ ਡੀਟੀਓ ਤਿਆਰ ਬਰ ਤਿਆਰ ਐ।
ਲਾਓ ਸਾਹਮਣੇ ਲੈ ਵੀ ਕਿਲੇ ਵਾਲਿਆ ਤਗੜਾ ਹੋ ਗਏ ਬਾਦੀ, ਜੇ ਤੇ ਛੱਕਾ ਵੱਜ ਗਿਆ ਗੱਲ ਹੋਰ। ਏ ਬੱਲੇ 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 ਹੋ ਹੋ ਹੋ।
ਦੇਖ ਲਾ ਦੇਖ ਲਾ ਵੀ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਆਓ ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਵੀਰਾ ਜੀ ਖੜੀਏ ਆਪਣੀ ਆਪਣੀ ਜਗ੍ਹਾ ਤੇ ਖੜੀਏ ਭਰਾ ਬਣ ਕੇ।
ਆਓ ਜੀ ਆਓ ਵੀਰੇ, ਬਾਲ ਉੱਥੇ ਤੇ ਉੱਥੇ ਵੀ ਕਾਹਦਾ ਬਿਨਾ ਚੁੱਲ੍ਹਿਆਂ ਤੋਂ ਅੱਗ, ਬਿਨਾ ਢੋਲ ਤੋਂ ਭੰਗੜੇ ਪੈਂਦੇ ਆ ਓਏ।
ਆਓ ਬਿਨਾ ਢੋਲ ਤੋਂ ਭੰਗੜੇ ਪੈ ਗਿਆ ਮੇਰੇ ਵੀਰਿਓ। ਨਾਲ ਸਾਹਮਣੇ ਮੁੰਡਾ ਪਹਿਲੇ ਵਰਦੀ ਪਹਿਲੀ ਬਾਲ ਪਾਉਣ ਲਈ Qila Rehmatgarh ਦੀ ਧਰਤੀ ਦੇ ਇਸ ਸਮੇਂ ਖਿਡਾਰੀ ਤਿਆਰ ਬਰ ਤਿਆਰ ਆ। ਸਾਹਮਣੇ ਡੀਟੀਓ ਖੇਡ ਕਾਸਕੇ ਗ੍ਰੇਡ ਦੇ। ਆਓ ਪੈਂਦੀ ਬਾਲ, ਆਓ ਪਹਿਲੀ ਪਹਿਲੀ ਫਾਈਟ ਹੋ ਗਈ ਹੈ।
ਹੁਣ ਤੇ ਸੁਪਰ ਓਵਰ ਐ, ਹੁਣ ਤੇ ਸੁਪਰ ਓਵਰ ਐ। ਤੇ ਵੇਖ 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 ਵੇਖ, ਮਾਨੀ ਮਾਨੀ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੰਦਾ ਮੰਤਰ। ਤੇ ਸਾਹਮਣੇ ਰਖੜੇ ਵਾਲਾ ਕਦੇ ਜੀਵਾ ਤਿਆਰ ਬਰ ਤਿਆਰ ਆ।
ਆਓ ਡੀਟੀਓ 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 ਠਾ ਹੇ ਠਾ ਹੇ।
ਤੇ ਰਖੜੇ ਵਾਲਾ
ਆਓ ਜੀਵਾ ਮੇਰੇ ਵੀਰੋ ਡੀਟੀਓ ਡੀਟੀਓ ਕਿਲੇ ਵਾਲਾ ਦੇ ਇਧਰਲੇ ਪਾਸੇ ਰਖੜੇ ਵਾਲਾ ਪੈ ਗਈ ਬਾਲ, ਬੱਲੇ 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 ਬੱਲੇ। ਆਓ ਛੱਡਤਾ, ਆਓ ਛੱਡਤਾ ਕਿਸਮਤ। ਲਓ ਸਾਹਮਣੇ ਆਓ ਬਾਲ ਬੋਲੀ ਮੁੰਡੇ ਇਸ ਸਮੇਂ ਫੇਰ ਕਿਲੇ ਵਾਲਾ ਕਹਿੰਦੇ ਤਿਆਰ ਬਰ ਤਿਆਰ ਹੈ। ਲੈ ਵੀ ਸਾਈਦ ਇਹਦਾ ਕੈਚ ਛੱਡਿਆ ਸੀ। ਆਓ ਬਾਓ ਵੀਰਿਆ,
ਵਾਹ ਓਏ ਵੀਰਿਆ, ਵਾਹ ਓਏ ਵੀਰਿਆ, ਚੋਟੀ ਦੀਆਂ ਬਾਲਾਂ ਪਈਆਂ ਤੇ ਮਾਨੀ ਨੇ ਕਹਿੰਦੇ ਹਲੇ ਇਹਨੇ ਫੋੜ ਨਹੀਂ ਜਿੱਤਿਆ। ਦੁਨੀਆ ਕਹਿੰਦੀ ਐ ਵੀ ਇਹਨੇ ਮੋਟਰਸਾਈਕਲ ਨਹੀਂ ਜਿੱਤੇ। ਬਾਲ ਪੈ ਗਈ
ਆਓ ਬਾ ਵੀਰੇ ਨਹੀਂ ਰਿਸਾ ਲਵੀ ਕਿਲੇ ਵਾਲਿਆ ਤਗੜਾ ਹੋ ਕੇ ਪਾ ਦੇ ਵੀਰਿਆ, ਚਰਦੇ ਹੋ ਜਾਣਗੇ ਵੱਡੇ। ਆਓ ਕਿਲੇ ਵਾਲਾ ਤੇ ਰਖੜੇ ਵਾਲਾ, ਏ ਬੱਲੇ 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 ਬੱਲੇ।
ਵੇਖ ਲਾ ਵੇਖ ਲਾ,
ਪਰਲੇ ਪਾਸੇ ਲਿਆਕਤ ਸ਼ਹਿਰ ਕਦੇ ਮਲੇਰਕੋਟਲੇ ਵਾਲਾ, ਪਹਿਲੇ ਓਵਰ ਦੀ ਪਹਿਲੀ ਬਾਲ ਏ ਬੱਲੇ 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 ਬੱਲੇ।
ਪਹਿਲੀਆਂ ਤੇ ਪਹਿਲੀਆਂ ਤੇ ਮਾਰਿਆ ਤੇ ਕਿਲੇ ਵਾਲੇ ਦਾ ਬੀਪੀ ਉੱਤੇ ਥੱਲੇ ਹੋਈ ਜਾਂਦਾ ਓਏ, ਕਿਲੇ ਵਾਲੇ ਦਾ ਬੀਪੀ ਉੱਤੇ ਥੱਲੇ ਹੋਈ ਜਾਂਦਾ। ਪੈ ਗਈ ਬਾਲ ਚਾਰ।
ਮਲੇਰਕੋਟਲੇ ਵਾਲਿਆ ਹੋਇਆ ਤਗੜਾ, ਆ ਬਾਲ ਤੇ ਛੱਕਾ ਵੱਜੂ ਜ਼ਰੂਰ, ਪੈਂਦੀ ਬਾਲ ਪਰੋ ਹੋ ਹੋ।
ਹੋ ਮੈਂ ਪਹਿਲਾਂ ਮੈਨੂੰ ਐ ਕਿਉਂ ਲੱਗਦਾ ਓਏ ਢੱਡੇ ਵਾਲੀਆ, ਆਹ ਬਾਲ ਤੇ ਕੁਝ ਨਾ ਕੁਝ ਹੋਊਗਾ ਓਏ, ਆਹ ਬਾਲ ਤੇ ਕੁਝ ਨਾ ਕੁਝ, ਪਰ ਸਾਹਮਣੇ ਵੇਖ ਵੇਖ
ਇਸ ਸਮੇਂ ਤਿਆਰ ਵਰ ਤਿਆਰ ਲਿਆਕਤਾ ਹੋਇਆ ਤਗੜਾ, ਖੜਕਾ ਦੜਕਾ ਕਰਾਉਣਾ ਪੈਣਾ, ਪੈਂਦੀ ਬਾਲ ਪਰੋ ਸਾਹਮਣੇ ਚਾਰ ਜੜ ਗਏ।
ਬਾਈ ਵਾਹ। ਹੁਣ ਇੱਕ ਬਾਲ ਸੱਤ ਰਹਿ ਗਏ, ਬਾਲਾਂ ਪੈਂਦੀਆਂ ਮੁੰਨੇ ਦੀਆਂ ਤੇ ਸਾਹਮਣੇ
ਲਿਆਕਤ ਮਲੇਰਕੋਟਲੇ ਵਾਲਾ ਪਹਿਲਾਂ ਵੀ ਇੱਕ ਬਾਲ ਸੱਤ ਰਹਿੰਦੇ ਦੀ ਤੇ ਹੁਣ ਫੇਰ ਇੱਕ ਬਾਲ ਸੱਤ। ਲਿਆਕਤ ਤਗੜਾ ਹੋਇਆ ਓਏ, ਛੱਕਾ ਮਾਰਨਾ ਪੈਣਾ ਏ। ਬੱਲੇ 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 ਬੱਲੇ, ਹਾਏ ਓ ਮੇਰੇ ਰੱਬਾ, ਹਾਏ ਓਏ।
ਓਏ ਕੀ ਬਣ ਗਿਆ ਓਏ।
ਗੁਰਪ੍ਰੀਤ ਆ ਉਮਰ ਦੇ ਵਿੱਚ ਖੜਕਾ ਦੜਕਾ ਵੀਰੇ ਹੁਣ ਹੋਊਗਾ, ਹੋਣਗੇ ਚਰਤੇ। ਆਓ ਬੱਲੇ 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 ਬੱਲੇ।
ਰਖੜੇ ਵਾਲਾ ਕਦੇ ਡੀਡੀਓ ਮੇਰੇ ਮਿੱਤਰ, ਮੁੰਡਾ ਅੱਗੇ ਵੱਲ ਕਦੇ ਵਾਧਾ ਪੈਂਦੀ ਹੋਈ ਬਾਲ, ਆਓ ਬੱਲੇ ਡੀਡੀ।
ਲਾਲ ਸਾਹਮਣੇ ਇੱਕ ਦੋ ਤਿੰਨ ਚਾਰ,
ਹਾਏ ਹਾਏ ਓਏ ਕੋਚ ਸਾਹਮਣੇ ਸਰਦੀ ਓਏ।
ਸਾਹਮਣੇ ਡੀਟੀਓ, ਇਧਰਲੇ ਪਾਸੇ ਸਾਹਿਦ, ਆ ਮੁੰਡਾ ਕਿਲੇ ਵਾਲਾ, ਪੈ ਗਈ ਬਾਲ, ਬੱਲੇ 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 ਬੱਲੇ। ਦੋ ਹੋਣੇ ਆ ਮੇਲਾ ਦਾ ਲੈ ਵੀ ਕਿੰਨੇ ਆ ਜੀ? ਦੋ ਹੀ ਆ।
ਤੇ ਸਾਹਮਣੇ ਕਦੇ ਖਿਡਾਰੀ ਤਿਆਰ ਬਰ ਤਿਆਰ ਹੈ, ਪੈ ਗਈ ਬਾਲ, ਆਓ ਬੱਲੇ ਬਾਲ ਤੇ ਕੁਝ ਨਾ ਕੁਝ
ਏ ਬੱਲੇ ਬੱਲੇ, ਭੱਜ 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 ਭੱਜ, ਏ ਏ ਏ
ਸਾਹਮਣੇ ਰਖੜੇ ਵਾਲਾ ਕਦੇ ਡੀਡੀਓ ਅੱਜ ਚਲਾਨ ਕੱਟਣ ਨੂੰ ਫਿਰਦਾ ਓਏ।
ਹਾਏ ਉਹ ਚਲਾਨ ਕੱਟੂ ਫਿਰਦਾ, ਪੈ ਗਈ ਬਾਲ ਪਹਿਲੀ ਪਹਿਲੀ ਪਹਿਲੀ। ਏ ਆਓ ਰਣ ਨਹੀਂ ਜੁੜਦਾ, ਹੁਣ ਪੰਜ ਬਾਲਾਂ ਸੋਲਾਂ। ਏ ਹਾਏ ਓ ਮੇਰਾ ਰੱਬਾ।
ਹਾਏ ਓਏ ਮੇਰੇ ਰੱਬਾ ਕੀ ਬਣ ਗਿਆ।
ਲੈ ਵੀ ਮਾਨ ਸਿੱਕਾ, ਇੱਧਰ ਨੂੰ ਆ ਜਾ, ਫੋਨ ਲੈ ਕੇ ਵੇਖ ਲਾ। ਲਓ ਸਾਹਮਣੇ ਪੈ ਗਈ ਬਾਲ, ਰਹਿ ਗਏ ਪੰਦਰਾਂ।
ਹੋ ਗਿਆ ਸ਼ੁਰੂਆਤ ਦੇਖ ਲੈ ਕਿੱਦਾਂ ਹੋਈ, ਪੈ ਗਈ ਬਾਲ ਦੇ ਫੇਰ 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 ਫੇਰ।
ਤਿੰਨ ਜੁੜ ਗਏ, ਤਿੰਨ ਜੁੜ ਗਏ ਓਏ ਕਿਲੇ ਵਾਲਿਆ, ਵੀ ਮਿਲ ਜਾਣੀ ਐ, ਬਾਲ ਪੈਂਦੀ ਐ ਤੇ ਸਾਹਮਣੇ
ਹੇ ਬੱਲੇ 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 ਬੱਲੇ, ਅੱਗੇ ਵੱਲ ਵਧਿਆ ਏ, ਬੱਲੇ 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 ਬੱਲੇ, ਦੋ ਛੱਕੇ ਦੋ ਹੇ, ਹਾਏ ਓ ਮੇਰਾ ਰੱਬਾ, ਟੱਪ ਗਈ।
ਫੇਰ ਮੈਚ। ਬੇਗ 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 ਚੌਕਾ ਹੀ ਵੱਜਿਆ ਉਹ।
ਲੈ ਵੀ ਡੀਡੀ ਹੁਣ ਪਹਿਲਾਂ ਵਾਲਾ ਕੰਮ ਨਾ ਰਵੇ, ਦੋਨੇ ਟੱਪਾ ਦੇ ਗੱਲ ਬਣ ਜੂ। ਪੈਂਦੀ ਬਾਲ, ਹਾਏ ਓ ਮੇਰਾ ਰੱਬਾ,
ਹਾਏ ਓਏ ਮੇਰਾ ਰੱਬਾ, ਹਾਏ ਓਏ ਮੇਰਾ ਰੱਬਾ। ਇੱਕ
ਬਾਲ ਪੈ ਗਈ, ਆਤਿਫ ਨੇ ਉੜਦੇ ਹੋਏ ਆਉਣਾ, ਪੈਂਦੀ ਬਾਲ ਏ ਹੋ ਬੋਲੇ।
ਭਾਈ ਜਿਹੜੀ ਮਰਜ਼ੀ।